ਅਸੀਂ ਪੋਸਟਮਾਰਟਮ ਕਰਾਵਾਂਗੇ। ਪੋਸਟਮਾਰਟਮ ਦੇ ਵਿੱਚ ਜੋ ਵੀ ਆਏਗਾ, ਨਾਲ ਅਸੀਂ ਅਗਲੀ ਕਾਰਵਾਈ ਕਰਾਂਗੇ। ਪੋਸਟਮਾਰਟਮ ਤੇ ਅੱਜ ਹੀ ਅਸੀਂ ਅਹ, ਜਿਹੜੀ ਹੈਗੀ ਹੈ ਡੈੱਡ ਬੋਡੀ ਭੇਜਾਂਗੇ ਸਿਵਲ ਹਸਪੀਟਲ ਤੇ ਮੈਡੀਕਲ ਬੋਰਡ ਰਾਹੀਂ ਜਿਹੜਾ ਹੈਗਾ ਪੋਸਟਮਾਰਟਮ ਕਰਾਵਾਂਗੇ। ਇਕੱਲੇ ਹਸਪੀਟਲ ਇੱਕ ਸਿੰਗਲ ਡਾਕਟਰ ਤੋਂ ਨਹੀਂ ਕਰਾਵਾਂਗੇ, ਮੈਡੀਕਲ ਬੋਰਡ ਰਾਹੀਂ ਕਰਾਵਾਂਗੇ। ਤੇ ਬੋਰਡ ਰਾਹੀਂ ਜੋ ਵੀ ਆਏਗਾ, ਉਹ ਕਾਗਜ਼ਾਂ ਤੇ ਪਤਾ ਲੱਗ ਜਾਏਗਾ। ਉਸ ਤੋਂ ਅਗਲੀ ਅਗਲੀ ਕਾਰਵਾਈ ਹੋਏਗੀ, ਨਾਲ ਹੀ ਕਰਾਂਗੇ।
ਜੋ ਵੀ ਕਮੇਟੀ ਮੈਂਬਰ ਅੰਦਰ ਗੱਲਬਾਤ 'ਚ ਸ਼ਾਮਲ ਹੋਇਆ, ਮੈਨੂੰ ਨਜ਼ਰ ਨਹੀਂ ਆ ਰਿਹਾ। ਮੈਂ ਇਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਅਸੀਂ ਕੋਈ ਪੰਜ ਮਿੰਟ ਵਾਸਤੇ ਰਾਏ ਕਰਨੀ ਆ। ਤੇ ਜਿੱਥੇ ਵੀ ਹੈਗਾ ਬਲਵਿੰਦਰ ਸਿੰਘ, ਸੰਦੀਪ ਸੀਡ ਫਾਰਮ, ਉਹ ਜਲਦੀ ਸਟੇਜ ਦੇ ਲਾਗੇ ਮੇਰੇ ਕੋਲ ਆਉਣ। ਪੰਜ ਮਿੰਟ ਵਾਸਤੇ ਪਾਸੇ ਜਾਣਾ। ਸੰਦੀਪ ਸਿੰਘ, ਬਲਵਿੰਦਰ ਸਿੰਘ।
ਆਪਣੇ ਕਮਰੇ ਸਾਹਿਬ, ਪਰਿਵਾਰਕ ਮੈਂਬਰ ਬੁਲਾ ਲਓ। ਪਰਿਵਾਰਕ ਮੈਂਬਰ ਨੇ ਇਹ ਜਿਹੜਾ ਬਿਆਨ ਦਿੱਤਾ ਹੈ, ਪਰਿਵਾਰਕ ਮੈਂਬਰ ਦੇ ਬਿਆਨ ਮੁਤਾਬਕ ਜੋ ਵੀ ਕਾਰਵਾਈ ਹੈ, ਅਸੀਂ ਕਰਨ ਤਿਆਰ ਬੈਠੇ ਹਾਂ। ਪੋਸਟਮਾਰਟਮ ਜਿਹੜਾ ਹੈਗਾ, ਅਸੀਂ ਕਰਵਾਉਣਾ ਹੀ ਕਰਾਉਣਾ। ਪੋਸਟਮਾਰਟਮ ਤੋਂ ਬਾਅਦ ਜਿਹੜੀ ਵੀ ਜਿਹੜੀ ਕਾਰਵਾਈ ਹੋਊ, ਜਿਹੜੇ ਲੋਕਲ ਬੁਲਾਓ, ਜਿਹੜੇ ਵੀ ਹੈਗੇ ਨੇ ਨਾਲ, ਸਾਰੇ ਹੈਗੇ ਨੇ, ਸਾਰੇ ਪੰਚਾਇਤ ਖੜੀ। ਪਰਿਵਾਰਕ ਕੌਣ ਹੈ? ਉਹਦੇ ਫਾਦਰ ਸਾਹਿਬ ਬੁਲਾ ਲਓ, ਉਹਦੇ ਫਾਦਰ ਬੁਲਾ ਲਓ, ਨਾਲ ਲੋਕਲ ਪੰਚਾਇਤ ਬੁਲਾ ਲਓ, ਚਾਹੇ ਸੰਦੀਪ ਆ ਜੇ, ਸਾਨੂੰ ਉਹਨਾਂ ਦੇ ਸਰਪੰਚ ਸਾਹਿਬ ਜਿਹੜੇ ਹੈਗੇ ਨੇ ਲੋਕਲ ਬੁਲਾ ਲਓ। ਅਸੀਂ ਤਿਆਰ ਬੈਠੇ ਆ ਸਾਰੇ ਇੱਥੇ। ਅਹ, ਜਿਹੜੀ ਹੈਗੀ ਹੈ ਪੋਲੀਟੀਕਲ ਸ਼ਖਸੀਅਤ ਵੀ ਆਈ ਹੋਈਆਂ ਨੇ, ਬੁਲਾ ਲਓ, ਪੰਚਾਇਤ ਵੀ ਬੁਲਾਓ, ਬੁਲਾਈ ਆਈ ਰਹੇ ਨੇ ਸਾਰੇ।
ਤਿਲਕ ਰਾ ਬੈਠ।
ਹਾਂ, ਲੈ ਲਓ ਟਾਈਮ।
ਅਸੀਂ ਪੋਸਟਮਾਰਟਮ ਵਾਸਤੇ ਲਾਸ਼ ਭੇਜਾਂਗੇ। ਪਹਿਲਾਂ ਤਾਂ ਤੁ- ਤੁਹਾਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਹੈ ਵੀ ਕਤਲ ਹੋਇਆ ਹੈ। ਇਹਦੇ ਵਿੱਚ ਕੋਈ ਦੂਜੀ ਰਾਏ ਨਹੀਂ।
ਸਾਥੀਓ, ਤਾੜੀਆਂ ਮਾਰਨ ਦੀ ਕੋਈ ਲੋੜ ਨਹੀਂ।
ਪਹਿਲਾਂ ਸਾਨੂੰ ਸਾਨੂੰ ਵਿਸ਼ਵਾਸ ਦਿਵਾਉਣ, ਸਾਨੂੰ ਲਿਖਤੀ ਰੂਪ ਵਿੱਚ ਪਹਿਲਾਂ ਪਰਚਾ ਦਰਜ ਕਰਨ, ਬਿਲਕੁਲ ਬਾਅਦ 'ਚ ਤੁਸੀਂ ਪੋਸਟਮਾਰਟਮ ਵਾਸਤੇ ਲੈ ਜਾਓ, ਸਾਨੂੰ ਕੋਈ ਇਤਰਾਜ਼ਗੀ ਨਹੀਂ।
ਬਾਈ, ਸਾਰਿਆਂ ਨੂੰ ਦੱਸ ਦਈਏ ਕਿ ਅਸੀਂ ਕਮੇਟੀ ਬਣਾਈ ਸੀ ਇੱਕ, ਜਿਹਦੇ ਤੇ ਤਿੰਨ ਮੈਂਬਰ ਨੇ, ਨਾਲ ਸਾਡੀ ਮੌਜੂਦਾ ਪੰਚਾਇਤ ਸੀਗੀ। ਉਹਨਾਂ ਨੂੰ ਅਸੀਂ ਅੰਦਰ ਘੱਲਿਆ ਸੀ। ਉਹਨਾਂ ਦਾ ਫੈਸਲਾ ਹੁਣ ਉਹਨਾਂ ਨੇ ਆਪਣੀ ਰਾਏ ਕਰਨੀ ਹੈ। ਤਾਂ ਬੇਨਤੀ ਹੈ ਕਿ ਪੰਜ ਸੱਤ ਮਿੰਟ ਦਾ ਸਮਾਂ ਸਾਨੂੰ ਦਸ ਮਿੰਟ ਦਾ ਦਿੱਤਾ ਜਾਏ, ਤਾਂ ਜੋ ਆਪਣੀ ਰਾਏ ਕਰ ਸਕਣ ਜਿਹੜੀ ਕਮੇਟੀ ਬਣਾਈ ਸੀ ਇਹਨਾਂ ਕੀ ਕਰਨਾ। ਤਾਂ ਤੁਸੀਂ ਉੱਥੇ ਬੈਠ ਜਾਓ ਜਾ ਕੇ ਜਿੱਥੇ ਪਹਿਲਾਂ ਬੈਠੇ ਸੀ।
ਵੇਖੋ ਵੀ ਸਾਡੇ ਇੱਕ ਸਾਥੀ ਨੇ ਜਿਹੜੇ ਕੱਲ੍ਹ ਤੱਕ ਸਾਡੇ ਨਾਲ ਬੈਠੇ, ਉਹਨੇ ਤਾਂ ਬੋਲ ਹੀ ਦਿੱਤਾ। ਮੈਂ ਇਹਨਾਂ ਨਾਲ ਸਹਿਮਤ ਹਾਂ।